ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਗੁਰੂ ਅਰਜਨ ਦੇਵ ਜੀ। ਫਿਰ ਕਸ਼ਮੀਰੀ ਪੰਡਤਾਂ ਦੇ ਜਿਹੜੇ ਜ਼ੁਲਮ ਹੋ ਰਹੇ ਸੀ, ਉਹਨਾਂ ਨੂੰ ਰੋਕਣ ਲਈ ਆਪ ਅੱਗੇ ਲੱਗ ਕੇ ਚਾਂਦਨੀ ਚੌਕ ਦੇ ਵਿੱਚ ਸੀਸ ਦਿੱਤਾ ਸ੍ਰੀ ਗੁਰੂ ਤੇਗ ਬਹਾਦਰ ਜੀ। ਫਿਰ ਸਰਬੰਸ ਵਾਰਿਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਕਿਆ ਕਿੱਡੀ ਵੱਡੀ ਗੱਲ ਉਸ ਵੇਲੇ ਕਹੀ। ਅੱਜ ਇੱਥੇ ਆਪਾਂ ਆਪਣੇ ਜਵਾਕਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਰਹਿੰਦੇ ਆ, ਸਾਡਾ ਜਵਾਕ ਹੋ ਜਾਏ, ਬਾਕੀਆਂ ਤੋਂ ਕੀ ਲੈਣਾ ਹੈ? ਤੇ ਕਿੱਥੇ ਉਹ ਕੁਰਬਾਨੀਆਂ ਕਿ ਕੌਮ ਜਿਉਣੀ ਚਾਹੀਦੀ ਹੈ। ਅਸੀਂ ਆਪਣੀਆਂ ਵਾਰੀਆਂ ਜਿਉਣ ਦੀਆਂ ਕੌਮ ਦੇ ਨਾਮ ਲਾਉਂਦੇ ਹਾਂ, ਬਹੁਤ ਵੱਡੀ ਗੱਲ ਹੈ। ਜਦੋਂ ਬਾਬਰ ਨੂੰ ਜਾਬਰ ਕਿਹਾ, ਕਾਲ ਕੋਠੜੀ ਗੁਰੂ ਨਾਨਕ ਸਾਹਿਬ ਨੂੰ ਕਾਲ ਕੋਠੜੀ ਚ ਪਾਤਾ, ਜਦੋਂ ਚੱਕੀਆਂ ਆਪੇ ਚੱਲਣ ਲੱਗੀਆਂ, ਇਹ ਤਾਂ ਫਿਰ ਸਾਡੇ ਹਿੱਸੇ ਆਇਆ। ਜਦੋਂ ਗੁਰੂ ਸਾਹਿਬ ਨੇ ਵੀਹ ਰੁਪਏ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ, ਉਹ ਵੀਹ ਰੁਪਿਆਂ ਦੀ ਐਸਸੀ ਐਫ ਡੀ ਕਰਾਈ ਇੱਕ ਵਾਰੀ। ਅੱਜ ਦੁਨੀਆ ਦੇ ਵਿੱਚ ਮੈਂ ਬਹੁਤ ਸਾਰੇ ਦੁਨੀਆ ਦੇ ਲੀਡਰਾਂ ਨੂੰ ਮਿਲਦਾ ਰਹਿਣਾ, ਵੱਖ-ਵੱਖ ਦੇਸ਼ਾਂ ਦੇ ਐਮਬੈਸਡਰਾਂ ਨੂੰ ਮਿਲਦਾ ਰਹਿਣਾ, ਮੈਂ ਉਹਨਾਂ ਨੂੰ ਇਹ ਯਾਦ ਕਰਾ ਦਿੰਦਾ ਹੁੰਨਾ ਕਿ ਅਸੀਂ ਉਹ ਕੌਮ ਆ ਕਿ ਜੇ ਦੁਨੀਆ ਦੇ ਵਿੱਚ ਕੋਈ ਆਫਤ ਆ ਜਾਏ, ਕੋਈ ਭੁਚਾਲ ਆ ਜਾਏ, ਕੋਈ ਹੜ੍ਹ ਆ ਜਾਏ, ਉੱਥੇ ਰੈੱਡ ਕਰਾਸ ਜਾਂ ਕੋਈ ਅੰਤਰਰਾਸ਼ਟਰੀ ਸਹਾਇਤਾ ਵਾਲੀਆਂ ਸੰਸਥਾਵਾਂ ਪਹੁੰਚਣ ਨਾ ਪਹੁੰਚਣ, ਸਾਡਾ ਲੰਗਰ ਉੱਥੇ ਚੱਲ ਪੈਂਦਾ ਪਹਿਲਾਂ ਜਾ ਕੇ। ਅਸੀਂ ਇਹ ਨਹੀਂ ਦੇਖਦੇ ਕਿ ਲੰਗਰ ਛਕ ਕੌਣ ਰਿਹਾ ਹੈ, ਅਸੀਂ ਸਿਰਫ ਪੰਕਤ ਪੰਗਤ 'ਚ ਬਹਿ ਕੇ ਲੰਗਰ ਛਕਾਉਂਦੇ ਆ ਬਸ। ਉਹ ਇਸ ਗੱਲ ਤੋਂ ਪ੍ਰਭਾਵਿਤ ਹੁੰਦੇ ਨੇ ਕਿ ਤੁਹਾਡੇ ਲੋਕਾਂ ਨੇ ਇਹ ਕਿੱਥੋਂ ਆਈ? ਮੈਂ ਕਿਹਾ ਜੀ ਗੁਰੂ ਸਾਹਿਬ ਵੱਲੋਂ ਆਈ ਹੋਈ ਹੈ। ਵੀਹ ਰੁਪਏ ਇੱਕ ਵਾਰੀ ਖਰਚੇ ਸੀ, ਮੁੜ ਕੇ ਉਹ ਵੀਹ ਰੁਪਈਆਂ ਦਾ ਵਿਆਜ ਹੀ ਚੱਲੀ ਜਾਂਦਾ ਜੀ ਹੁਣ ਤਾਂ। ਸੋ ਇਹ ਕੌਮ ਆਪਣੀ, ਆਪਣਾਪਣ ਮਹਿਸੂਸ ਕਰਿਆ ਕਰੋ। ਆ ਦੇਸ਼ ਆਪਣਾ, ਇਹ ਦੇਸ਼ ਲੈ ਕੇ ਕਿਹਨੇ ਦਿੱਤਾ? ਸਾਡੇ ਪੁਰਖਿਆਂ ਨੇ। ਚਾਹੇ ਗਦਰੀ ਲਹਿਰ ਹੋਵੇ ਗਦਰੀ ਬਾਬਿਆਂ ਦੀ, ਚਾਹੇ ਕੂਕਾ ਲਹਿਰ ਹੋਵੇ, ਬੱਬਰ ਅਕਾਲੀ ਲਹਿਰ ਹੋਵੇ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਨੌਜਵਾਨ ਸਭਾ, ਮਦਨ ਲਾਲ ਢੀਂਗਰਾ ਜੀ, ਰਾਜਗੁਰੂ ਸੁਖਦੇਵ ਜੀ, ਕਰਤਾਰ ਸਿੰਘ ਸਰਾਭੇ ਹੋਰੀਂ, ਕਿੰਨੇ ਨਾਮ ਲਈ ਜਾਓਗੇ ਜਿਨ੍ਹਾਂ ਨੇ ਦੇਸ਼ ਵਾਸਤੇ ਲੜਾਈਆਂ ਵੀ ਲੜੀਆਂ ਤੇ ਆਪਣੀਆਂ ਜਵਾਨੀਆਂ ਦੇਸ਼ ਦੇ ਨਾਂ ਲਾਈਆਂ। ਅੱਜ ਤਾਂ ਕਰਕੇ ਮੁੱਖ ਮੰਤਰੀ, ਮੰਤਰੀ, ਐਮਐਲਏ, ਚੇਅਰਮੈਨ ਬਣੇ ਬੈਠੇ ਆ, ਉਹਨਾਂ ਦੀਆਂ ਕੁਰਬਾਨੀਆਂ ਕਰਕੇ।